ਜਦੋਂ ਬੱਚਾ ਜਨਮ ਲੈਂਦਾ ਹੈ ਤੇ ਜਨਮ ਦੇ ਦੌਰਾਨ ਮਾਂ ਇੱਕ ਪੀੜਾ ਦੇ ਵਿੱਚੋਂ ਗੁਜ਼ਰਦੀ ਹੈ, ਜਿਹਨੂੰ ਸਾਡੀ ਧਰਤੀ ਦੇ ਉੱਪਰ ਇੱਕ ਸ਼ਬਦ ਦਿੱਤਾ ਗਿਆ, ਪ੍ਰਸੂਤਾ ਦੀਆਂ ਪੀੜਾਂ। ਮਾਂ ਇੱਕ ਪੀੜਾ ਦੇ ਵਿੱਚੋਂ ਗੁਜ਼ਰਦੀ ਹੈ। ਉਹ ਪੀੜ ਬੜੀ ਅਜੀਬ ਕਿਸਮ ਦੀ ਹੁੰਦੀ ਹੈ, ਉਹ ਰੱਬ ਜਾਣਦਾ ਹੈ ਤੇ ਜਾਂ ਜਿਹੜੀ ਉਹ ਸਹਿ ਰਹੀ ਹੁੰਦੀ ਉਹ ਜਾਣਦੀ ਹੈ। ਇਸੇ ਕਰਕੇ ਵਿਦੇਸ਼ਾਂ ਦੇ ਅੰਦਰ ਕਿਹਾ ਜਾਂਦਾ ਹੈ ਕਿ ਜਦੋਂ ਇੱਕ ਇਸਤਰੀ ਬੱਚੇ ਨੂੰ ਜਨਮ ਦੇ ਰਹੀ ਹੋਵੇ ਤੇ ਉਸ ਸਮੇਂ ਉਸ ਬੱਚੇ ਦਾ ਬਾਪ ਉੱਥੇ ਮੌਜੂਦ ਹੋਣਾ ਜ਼ਰੂਰੀ ਹੈ। ਹੁਣ ਸਵਾਲ ਪੈਦਾ ਹੋ ਜਾਂਦਾ ਵੀ ਇਹ ਚੀਜ਼ ਕਿਉਂ? ਜਦੋਂ ਡਿਲੀਵਰੀ ਹੋ ਰਹੀ ਹੈ, ਲੇਡੀਜ਼ ਹੈ ਜਾਂ ਉਹ ਡਾਕਟਰ ਨੇ, ਉਸ ਸਮੇਂ ਉਹਦਾ ਹਸਬੈਂਡ, ਇਸਤਰੀ ਦਾ ਹਸਬੈਂਡ ਜਾਂ ਬੱਚੇ ਜਿਹੜਾ ਹੋ ਰਿਹਾ ਦੁਨੀਆ ਤੇ ਆਉਣਾ ਹੈ, ਉਹਦਾ ਬਾਪ ਦਾ ਹੋਣਾ ਜ਼ਰੂਰੀ ਹੈ। ਇਹ ਕਿਉਂ? ਉਹ ਕਹਿਣ ਲੱਗੇ ਵੀ ਤੈਨੂੰ ਵੀ ਘੱਟੋ ਘੱਟ ਪਤਾ ਲੱਗੇ ਕਿ ਇਹ ਕਿਸ ਪੀੜਾ ਦੇ ਵਿੱਚੋਂ ਇੱਕ ਸਫ਼ਰ ਕਰਨਾ ਪੈਂਦਾ ਹੈ, ਤੁਹਾਨੂੰ ਅਹਿਸਾਸ ਹੋਵੇ। ਮੈਂ ਤਾਂ ਬੇਨਤੀ ਕਰਦਾ ਵੀ ਇੱਕ ਇਸਤਰੀ ਬੱਚੇ ਨੂੰ ਜਦੋਂ ਜਨਮ ਦਿੰਦੀ ਹੈ, ਇੱਕ ਪੀੜਾ ਦੇ ਵਿੱਚੋਂ ਗੁਜ਼ਰਦੀ ਹੈ, ਪਰ ਕਮਾਲ ਦੀ ਗੱਲ ਹੈ, ਉਸ ਪੀੜਾ ਵਿੱਚੋਂ ਗੁਜ਼ਰਦੀ ਨੂੰ ਜਿਉਂ ਹੀ ਬੱਚੇ ਦੇ ਰੋਣ ਦੀ ਆਵਾਜ਼ ਉਹਦੇ ਕੰਨਾਂ ਵਿੱਚ ਪੈਂਦੀ ਹੈ ਨਾ, ਉਹਦਾ ਧਿਆਨ ਆਪਣੀਆਂ ਪੀੜਾਂ ਤੋਂ ਚੱਕਿਆ ਜਾਂਦਾ ਹੈ, ਆਪਣੀਆਂ ਪੀੜਾਂ ਤੋਂ ਧਿਆਨ ਚੱਕਿਆ ਜਾਂਦਾ ਹੈ। ਉਹ ਕਹਿੰਦੇ ਵੀ ਅੱਜ ਜਿਹਦੀ ਆਵਾਜ਼ ਆਈ ਹੈ ਨਾ, ਮੈਂ ਚਾਹੁੰਦੀ ਹਾਂ ਵੀ ਇੱਕ ਵਾਰੀ ਇਹਨੂੰ ਮੇਰੀ ਛਾਤੀ ਤੇ ਲਟਾਓ। ਜਿਹਨੂੰ 9 ਮਹੀਨੇ ਆਪਣੇ ਪੇਟ ਵਿੱਚ ਰੱਖਿਆ ਨਾ, ਮੈਂ ਚਾਹੁੰਦੀ ਹਾਂ ਇੱਕ ਵਾਰੀ ਮੇਰੀ ਛਾਤੀ ਤੇ ਲਟਾਓ। ਉਹ ਜਿਉਂ ਛਾਤੀ ਤੇ ਲਟਾਉਂਦੇ ਨੇ ਨਾ, ਤੇ ਮਾਂ ਬੱਚੇ ਦੇ ਚਿਹਰੇ ਵੱਲ ਜਿਵੇਂ ਵੇਖਦੀ ਹੈ ਨੀਝ ਲਾ ਕੇ, ਬਸ ਬੱਚਾ ਜਵਾਨ ਹੋ ਜਾਂਦਾ ਹੈ, ਬੱਚਾ ਬੁੱਢਾ ਹੋ ਜਾਂਦਾ ਹੈ। ਦੁਨੀਆ ਕਹਿੰਦੀ ਦਾੜ੍ਹੀ ਚਿੱਟੀ ਹੋ ਗਈ, ਬੁੱਢਾ ਹੋ ਗਿਆ, ਪਰ ਖਿਆਲ ਕਰਿਆ ਜੇ, ਮਾਂ ਦੀਆਂ ਅੱਖਾਂ ਵਿੱਚ ਅੱਖ ਪਾ ਕੇ ਵੇਖਿਆ ਜੇ, ਮਾਂ ਅੱਜ ਵੀ ਤੁਹਾਨੂੰ ਉਵੇਂ ਹੀ ਵੇਖਦੀ ਹੈ ਜਿਵੇਂ ਉਹਨੇ ਤੁਹਾਨੂੰ ਪਹਿਲੇ ਦਿਨ ਵੇਖਿਆ ਸੀ। ਉਹਦੀ ਤੱਕਣੀ ਦੇ ਵਿੱਚ ਫਰਕ ਨਹੀਂ ਪਿਆ, ਉਹਦੀ ਮੁਹੱਬਤ ਦੇ ਵਿੱਚ ਫਰਕ ਨਹੀਂ ਪਿਆ। ਸਾਡੇ ਸੁਭਾਅ ਵਿੱਚ ਫਰਕ ਪੈ ਗਿਆ, ਕਿਉਂਕਿ ਪਰਿਵਾਰਾਂ ਵਿੱਚ ਆ ਕੇ ਬਹੁਤ ਚੀਜ਼ਾਂ ਹੋ ਜਾਂਦੀਆਂ ਨੇ। ਕਿਤੇ ਲੈਣ ਦੇਣ ਨੂੰ ਲੈ ਕੇ ਫਰਕ ਪੈ ਜਾਂਦੇ ਆ, ਕਿਤੇ ਪ੍ਰਾਪਰਟੀ ਨੂੰ ਲੈ ਕੇ ਫਰਕ ਪੈ ਜਾਂਦੇ ਆ, ਕਿਤੇ ਜਾਇਦਾਦਾਂ ਨੂੰ ਲੈ ਕੇ ਫਰਕ ਪੈ ਜਾਂਦੇ ਆ। ਇਹ ਸਾਡੇ ਫਰਕ ਨੇ। ਪਰ ਮਾਂ ਨੇ ਜਿਹੜਾ ਪਹਿਲੇ ਦਿਨ ਤੁਹਾਨੂੰ ਤੱਕਿਆ ਸੀ ਨਾ, ਜਦੋਂ ਤੁਹਾਡਾ ਬਰਥ ਹੋਇਆ, ਉਹਦੀ ਤੱਕਣੀ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਦੁਨੀਆ ਦੀ ਨਜ਼ਰ ਦੇ ਵਿੱਚ ਤੁਸੀਂ ਬੁੱਢੇ ਹੋ, ਉਹਦੀ ਨਜ਼ਰ ਦੇ ਵਿੱਚ ਅੱਜ ਵੀ ਤੁਸੀਂ ਉਹਦੇ ਪੁੱਤਰ ਹੋ। ਬਸ ਉਹ ਰਿਸ਼ਤਾ ਜਦੋਂ ਉਖੜਦਾ ਹੈ, ਉਹ ਰਿਸ਼ਤਾ ਜਦੋਂ ਨਿਬੜਦਾ ਹੈ, ਉਹ ਰਿਸ਼ਤਾ ਜਦੋਂ ਖਤਮ ਹੁੰਦਾ ਹੈ, ਉਹ ਪੀੜਾ, ਉਹ ਝਟਕਾ ਬੜਾ ਅਸਹਿ ਹੋ ਜਾਂਦਾ ਹੈ। ਮੈਂ ਤਾਂ ਇੱਕ ਛੋਟੀ ਜਿਹੀ ਬੇਨਤੀ ਕਰਦਾ ਵਾਂ, ਸੁਣਿਆ ਜੇ। ਮੈਂ ਕਿਸੇ ਨੂੰ ਕੀ ਕਹਾਂ, ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਆਹੀ ਅਪ੍ਰੈਲ ਦਾ ਮਹੀਨਾ, 28 ਅਪ੍ਰੈਲ, ਬਾਹਰਲੇ ਪਾਸੇ ਵੱਡਾ ਪੰਡਾਲ ਸੀ, ਮੇਰੇ ਮਾਤਾ ਜੀ ਦਾ ਭੋਗ ਪਿਆ। 19 ਅਪ੍ਰੈਲ ਨੂੰ ਅਕਾਲ ਚਲਾਣਾ ਕਰਦੇ ਨੇ, 28 ਅਪ੍ਰੈਲ ਨੂੰ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਪੈਂਦਾ ਹੈ।